ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋਸ਼ਲ ਟੀਵੀ ਪੰਜਾਬੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਮਹਿਲਾਵਾਂ ਦੇ ਲਈ ਵੱਡੀ ਖੁਸ਼ਖਬਰੀ, ਮਹਿਲਾਵਾਂ ਨੂੰ ਲੱਗੀਆਂ ਮੌਜਾਂ। ਡਾਕਖਾਨੇ ਦੇ ਵਿੱਚ ਨਵੀਂ ਸਕੀਮ ਜਿਹੜੀ ਆ ਸ਼ੁਰੂ ਹੋ ਚੁੱਕੀ ਆ। ਅੱਠ ਹਜ਼ਾਰ ਰੁਪਏ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਆਉਣ ਵਾਲੇ ਨੇ। ਸੋ ਅੱਜ ਹੀ ਫਾਰਮ ਭਰ ਲਓ ਤੇ ਕਿਹੜੇ-ਕਿਹੜੇ ਦਸਤਾਵੇਜ਼ ਨੇ ਜਿਹੜੇ ਲੱਗਣਗੇ, ਪੂਰੀ ਅਪਡੇਟ, ਪੂਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਉਣ ਵਾਲੀਆਂ ਵੀਡੀਓਜ਼ ਦੇ ਲਈ ਬੈਲ ਆਈਕਨ ਜ਼ਰੂਰ ਦਬਾ ਲਿਓ। ਸੋ ਦੇਰੀ ਨਾ ਕਰਦੇ ਮੇਨ ਅਪਡੇਟ ਉੱਤੇ ਤੁਹਾਨੂੰ ਲੈ ਚੱਲਦੇ ਆ ਕਿ ਕਿਹੜੀ ਉਹ ਸਕੀਮ ਆ ਜਿਹਦੇ ਵਿੱਚ ਮਹਿਲਾਵਾਂ ਨੂੰ ਅੱਠ ਅੱਠ ਹਜ਼ਾਰ ਰੁਪਏ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ ਤੇ ਕਿਵੇਂ ਤੁਸੀਂ ਅਪਲਾਈ ਕਰ ਸਕਦੇ ਹੋ ਉਸਦੇ ਵਿੱਚ ਫਾਰਮ। ਤਾਂ ਦੇਰੀ ਨਾ ਕਰਦੇ ਸਿੱਧਾ ਤੁਸੀਂ ਮੇਨ ਅਪਡੇਟ ਜਿਹੜਾ ਸਕਰੀਨ ਉੱਤੇ ਦੇਖ ਸਕਦੇ ਹੋ। ਔਰਤਾਂ ਨੂੰ ਮਿਲਣਗੇ ਅੱਠ ਹਜ਼ਾਰ, ਤੜਕੇ ਤਿੰਨ ਵਜੇ ਹੀ ਡਾਕਖਾਨੇ ਬਾਹਰ ਲੱਗੀਆਂ ਲਾਈਨਾਂ। ਜਿਹੜੀ ਮੇਨ ਲਾਈਨ ਆ ਤੁਸੀਂ ਇੱਥੇ ਦੇਖ ਸਕਦੇ ਹੋ। ਲੋਕ ਸਭਾ ਚੋਣਾਂ ਵਿਚਾਲੇ ਡਾਕਖਾਨੇ ਦੇ ਖਾਤਿਆਂ ਵਿੱਚ ਔਰਤਾਂ ਨੂੰ ਅੱਠ ਹਜ਼ਾਰ ਰੁਪਏ ਮਿਲਣ ਜਾ ਰਹੇ ਨੇ। ਇਹ ਰਕਮ ਉਸ ਔਰਤ ਨੂੰ ਹੀ ਮਿਲੇਗੀ ਜਿਸ ਦਾ ਡਾਕਖਾਨੇ ਦੇ ਵਿੱਚ ਖਾਤਾ ਹੋਵੇਗਾ। ਖਾਤਾ ਖੁਲਵਾਉਣ ਦਾ ਆਖਰੀ ਦਿਨ ਸੋਮਵਾਰ, ਇਸ ਤੋਂ ਬਾਅਦ ਇਸ ਸਕੀਮ ਤਹਿਤ ਖਾਤਾ ਨਹੀਂ ਖੁੱਲ੍ਹ ਸਕੇਗਾ। ਇਹ ਜਾਣਕਾਰੀ ਮਿਲਦੇ ਹੀ ਹਜ਼ਾਰਾਂ ਔਰਤਾਂ ਡਾਕਖਾਨੇ ਵਿੱਚ ਪੁੱਜ ਰਹੀਆਂ ਹਨ। ਦਰਅਸਲ ਬੰਗਲੌਰ ਵਿੱਚ ਇੱਕ ਅਫਵਾਹ ਉੱਡੀ ਸੀ, ਕੁਝ ਸਿਆਸੀ ਪਾਰਟੀਆਂ ਔਰਤਾਂ ਦੇ ਪੋਸਟ ਆਫਿਸ ਖਾਤਿਆਂ ਵਿੱਚ ਅੱਠ ਹਜ਼ਾਰ ਰੁਪਏ ਟ੍ਰਾਂਸਫਰ ਕਰਨਗੀਆਂ। ਇੰਨਾ ਸੁਣ ਹਜ਼ਾਰਾਂ ਔਰਤਾਂ ਤੜਕੇ ਤਿੰਨ ਵਜੇ ਹੀ ਬੈਂਗਲੁਰੂ ਜਨਰਲ ਪੋਸਟ ਆਫਿਸ ਬਾਹਰ ਪਹੁੰਚਣੀਆਂ ਸ਼ੁਰੂ ਹੋ ਗਈਆਂ। ਖਾਤਾ ਖੁੱਲ੍ਹਣ ਲਈ ਘੰਟਿਆਂ ਬੱਧੀ ਉਡੀਕ ਕਰਨੀ ਸ਼ੁਰੂ ਕਰ ਦਿੱਤੀ। ਡਾਕਖਾਨੇ ਵਿੱਚ ਖਾਤੇ ਖੋਲ੍ਹਣ ਵਾਲੀਆਂ ਔਰਤਾਂ ਦੀ ਗਿਣਤੀ ਦੇਖ ਕੇ ਡਾਕਖਾਨੇ ਦੇ ਕਰਮਚਾਰੀ ਵੀ ਦੰਗ ਰਹਿ ਗਏ। ਇੱਥੋਂ ਤੱਕ ਕਿ ਉਹਨਾਂ ਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਇੰਨੀਆਂ ਔਰਤਾਂ ਅਚਾਨਕ ਖਾਤੇ ਖੁਲ੍ਹਵਾਉਣ ਲਈ ਕਿਉਂ ਇਕੱਠੀਆਂ ਹੋ ਗਈਆਂ। ਸਥਿਤੀ ਇੱਥੋਂ ਤੱਕ ਪਹੁੰਚ ਗਈ ਕਿ ਡਾਕਖਾਨੇ ਦੇ ਅਧਿਕਾਰੀਆਂ ਨੂੰ ਔਰਤਾਂ ਦੇ ਖਾਤੇ ਖੋਲ੍ਹਣ ਲਈ ਵਾਧੂ ਸਟਾਫ ਤਾਇਨਾਤ ਕਰਨਾ ਪਿਆ। ਔਰਤਾਂ ਦੀ ਭੀੜ ਨੂੰ ਕਾਬੂ ਕਰਨ ਲਈ ਪੁਲਿਸ ਦੀ ਮਦਦ ਵੀ ਲੈਣੀ ਪਈ। ਹੈਰਾਨੀ ਦੀ ਗੱਲ ਹੈ ਕਿ ਔਰਤਾਂ ਨੂੰ ਸਵੇਰੇ ਤਿੰਨ ਵਜੇ ਤੋਂ ਹੀ ਖਾਤਾ ਖੋਲ੍ਹਣ ਲਈ ਲਾਈਨਾਂ 'ਚ ਖੜ੍ਹੀਆਂ ਹੋਣ ਲੱਗ ਪਈਆਂ। ਪਹਿਲਾਂ ਇਸ ਡਾਕਘਰ ਵਿੱਚ ਰੋਜ਼ਾਨਾ ਸੌ ਦੋ ਸੌ ਖਾਤੇ ਖੁੱਲ੍ਹਦੇ ਸਨ, ਪਰ ਹੁਣ ਸਿੱਧੇ ਸੱਤ ਸੌ ਤੋਂ ਅੱਠ ਸੌ ਖਾਤੇ ਖੁੱਲ੍ਹ ਰਹੇ ਹਨ। ਹਾਲਾਂਕਿ ਇਸ ਦਾ ਰਾਹੁਲ ਗਾਂਧੀ ਦੇ ਪਚਾਸੀ ਸੌ ਰੁਪਏ ਦੇ ਵਾਅਦੇ ਨਾਲ ਕੋਈ ਵੀ ਸਬੰਧ ਨਹੀਂ ਹੈ। ਔਰਤਾਂ ਵਿੱਚ ਕਿਉਂ ਮੱਚ ਰਹੀ ਹੈ ਹਫੜਾ ਦਫੜੀ? ਟਾਈਮਸ ਆਫ ਇੰਡੀਆ ਦੀ ਖਬਰ ਮੁਤਾਬਿਕ ਔਰਤ ਵਿੱਚ ਚਰਚਾ ਦੀ ਕਿ ਡਾਕ ਵਿਭਾਗ ਇੰਡੀਆ ਪੋਸਟ ਪੇਮੈਂਟ ਬੈਂਕ ਤਹਿਤ ਖੋਲ੍ਹੇ ਗਏ ਹਰ ਖਾਤੇ 'ਚ ਪੈਸੇ ਜਮ੍ਹਾਂ ਕਰਵਾ ਰਿਹਾ। ਔਰਤਾਂ ਨੂੰ ਇਸ ਅਫਵਾਹ ਬਾਰੇ WhatsApp group ਤੋਂ ਪਤਾ ਲੱਗਿਆ। ਇਸ ਅਫਵਾਹ ਪਿਛਲੇ ਕੁਝ ਦਿਨਾਂ ਤੋਂ WhatsApp ਗਰੁੱਪਾਂ ਵਿੱਚ ਫੈਲ ਰਹੀਆਂ ਹਨ ਅਤੇ ਆਰ ਡਬਲਿਊ ਗਰੁੱਪ ਵਿੱਚ ਵਾਇਰਲ ਹੋਈਆਂ। ਇਹਨਾਂ ਦੇ ਜ਼ਰੀਏ ਹੀ ਔਰਤਾਂ ਨੂੰ ਖਬਰ ਮਿਲੀ ਕਿ ਸੋਮਵਾਰ ਨੂੰ ਰਜਿਸਟ੍ਰੇਸ਼ਨ ਦੀ ਆਖਰੀ ਤਰੀਕ ਹੈ। ਇਸ ਕਾਰਨ ਸੋਮਵਾਰ ਨੂੰ ਤੜਕੇ ਔਰਤਾਂ ਦੇ ਖਾਤੇ ਖੋਲ੍ਹਣ ਲਈ ਜਨਰਲ ਪੋਸਟ ਆਫਿਸ ਪਹੁੰਚ ਗਈਆਂ। ਸੋ ਇਹ ਖਬਰ ਹੁਣ ਕਿੰਨੀ ਕੁ ਸੱਚ ਹੈ, ਕਿੰਨੀ ਕੁ ਝੂਠ ਹੈ, ਇਹਦਾ ਖੁਲਾਸਾ ਵੋਟਾਂ ਤੋਂ ਬਾਅਦ ਹੀ ਹੋਵੇਗਾ ਕਿ ਮਹਿਲਾਵਾਂ ਦੇ ਖਾਤੇ ਦੇ ਵਿੱਚ ਅੱਠ ਹਜ਼ਾਰ ਰੁਪਏ ਜਿਹੜੇ ਨੇ ਉਹ ਆਉਣਗੇ ਜਾਂ ਨਹੀਂ ਹੋਣਗੇ। ਸੋ ਬੰਗਲੌਰ ਤੋਂ ਹੀ ਵੱਡੀ ਖਬਰ ਆ। ਸੋ ਹੋਰ ਕਿਹੜੀਆਂ-ਕਿਹੜੀਆਂ ਸਟੇਟਾਂ ਦੇ ਵਿੱਚ ਅਜਿਹਾ ਹੋਇਆ ਏ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਵੀ ਆਪਣੇ ਨੇੜੇ ਦੇ ਡਾਕਖਾਨੇ ਦੇ ਵਿੱਚ ਆਪਣਾ ਡਾਕਖਾਨੇ ਦੇ ਵਿੱਚ ਖਾਤਾ ਖੁਲਵਾਇਆ, ਜਿਹਦੇ ਵਿੱਚ ਤੁਹਾਨੂੰ ਅੱਠ ਹਜ਼ਾਰ ਰੁਪਏ ਮਿਲਣ ਦੀ ਜਿਹੜੀ ਉਮੀਦ ਆ। ਸੋ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੋਟਾਂ ਤੋਂ ਬਾਅਦ ਪਤਾ ਲੱਗੇਗਾ ਕਿ ਕਿੰਨਾ ਮਹਿਲਾਵਾਂ ਦੇ ਖਾਤੇ ਦੇ ਵਿੱਚ ਇਹ ਪੈਸੇ ਆਉਂਦੇ ਹਨ ਜਾਂ ਨਹੀਂ ਆਉਂਦੇ। ਇਹ ਖਬਰ ਕਿੰਨੀ ਕੁ ਸੱਚ ਹੈ, ਕਿੰਨੀ ਕੁ ਝੂਠ ਹੈ, ਇਹ ਵੋਟਾਂ ਤੋਂ ਬਾਅਦ ਹੀ ਜਿਹੜਾ ਪਤਾ ਲੱਗੇਗਾ। ਸੋ ਇਸੇ ਅੱਜ ਦੀ ਵੱਡੀ ਮੁੱਖ ਜਾਣਕਾਰੀ। ਮਿਲਦੇ ਹੋਰ ਅਪਡੇਟ ਦੇ ਨਾਲ, ਉਦੋਂ ਤੱਕ ਬਣੇ ਰਹੋ ਸਾਡੇ ਨਾਲ। ਧੰਨਵਾਦ।